ਅੱਜ ਉਸ ਪਵਿੱਤਰ ਧਰਤੀ ਤੇ ਪਹੁੰਚੇ ਹਾਂ ਗੁਰੂ ਹਰਸਹਾਇ, ਜਿੱਥੇ ਇੱਕ ਬੜਾ ਹੀ ਦਾਨੀ ਪਰਿਵਾਰ ਆਵਲਾ ਪਰਿਵਾਰ ਵੱਲੋਂ ਇੱਕ ਮਹਾਯੱਗ ਕਰਵਾ ਕੇ ਉਸ ਤੋਂ ਬਾਅਦ ਦੋ ਸੌ ਸੋਲਾਂ ਸਮੂਹਿਕ ਵਿਆਹ ਕਰਵਾਏ ਗਏ ਨੇ ਲੜਕੀਆਂ ਦੇ। ਉਹ ਆਨੰਦ ਕਾਰਜਾਂ ਦੀ ਰਸਮ ਜਿਹੜੀ ਸਾਡੇ ਪਿੱਛੇ ਚੱਲ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਆਨੰਦ ਕਾਰਜ ਦੀ ਜਿਹੜੀ ਰਸਮ ਉਹ ਅਦਾ ਕੀਤੀ ਜਾ ਰਹੀ ਹੈ। ਔਰ ਜਿਹੜੇ ਵੀ ਪਰਿਵਾਰ, ਬਰਾਤੀ ਸੱਜਣ ਜਾਂ ਉਹਨਾਂ ਦੇ ਨਾਲ ਲੋਕ ਆਏ ਹੋਏ ਨੇ, ਉਹਨਾਂ ਬਾਰੇ ਤੁਹਾਨੂੰ ਦੱਸ ਦਈਏ ਵੀ ਬੜਾ ਵੱਡਾ ਪ੍ਰਬੰਧ ਇੱਕ ਮਹਾਯੱਗ ਦੀ ਤਰ੍ਹਾਂ ਜਿਹੜਾ ਆਵਲਾ ਪਰਿਵਾਰ ਵੱਲੋਂ ਕੀਤਾ ਗਿਆ। ਖਾਣ ਪੀਣ ਦਾ ਪੂਰਾ ਪ੍ਰਬੰਧ ਉਹਨਾਂ ਲੋਕਾਂ ਦੇ ਵਾਸਤੇ ਕੀਤਾ ਗਿਆ। ਔਰ ਬੜਾ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉਹ ਤਸਵੀਰਾਂ ਵੀ ਦਿਖਾ ਦੇਣ ਵੀ ਕਿੰਨੇ ਵੱਡੇ ਪੱਧਰ ਤੇ ਜਿਹੜੇ ਉਪਰਾਲੇ ਉਹਨਾਂ ਵੱਲੋਂ ਕੀਤੇ ਗਏ ਨੇ। ਇਸ ਤਰ੍ਹਾਂ ਦਾ ਸ਼ਾਇਦ ਅੱਜ ਤੱਕ ਕੋਈ ਇਤਿਹਾਸ ਦੇ ਵਿੱਚ, ਮੈਂ ਕਰੀਬ ਪੰਜਾਹ ਸਾਲਾਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਮਹਾਯੱਗ ਜਿਹੜਾ ਨਹੀਂ ਦੇਖਿਆ, ਜਿਹੜਾ ਆਵਲਾ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ। ਕਰੋੜਾਂ ਰੁਪਏ ਇਸ ਸਮੂਹਕ ਵਿਆਹਾਂ ਤੇ ਜਿਹੜੇ ਉਹ ਖਰਚ ਕੀਤੇ ਗਏ ਨੇ ਔਰ ਜਿਹੜੇ ਲੋਕ ਆਏ ਨੇ ਉਹਨਾਂ ਵਾਸਤੇ ਬੜਾ ਸੁਚੱਜਾ ਖਾਣ ਪੀਣ ਦਾ ਬੜਾ ਸੁਚੱਜਾ ਪ੍ਰਬੰਧ ਕੀਤਾ ਗਿਆ ਹੈ। ਤੁਹਾਨੂੰ ਸਟਾਲਾਂ ਵੀ ਦਿਖਾ ਦਿੰਦੇ ਆ ਔਰ ਪੰਡਾਲ ਦੀ ਤਸਵੀਰ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਪੰਡਾਲ ਦੀਆਂ ਤਸਵੀਰਾਂ ਵੀ ਜਿਹੜੀਆਂ ਵਿਖਾ ਦਿੱਤੀਆਂ ਜਾਣ। ਔਰ ਬੜੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਜਿਹੜੇ ਇਸ ਸਮੂਹਕ ਵਿਆਹਾਂ ਦੇ ਵਿੱਚ ਸ਼ਾਮਲ ਹੋਏ ਨੇ ਔਰ ਖਾਣ ਪੀਣ ਦਾ ਬੜਾ ਵਧੀਆ ਜਿਹੜਾ ਪ੍ਰਬੰਧ ਕੀਤਾ ਗਿਆ। ਉਹਨਾਂ ਦੀ ਜਿਹੜੀ ਟੀਮ ਆ, ਉਹਨਾਂ ਦੇ ਜਿਹੜੇ ਵਲੰਟੀਅਰ ਨੇ, ਉਹ ਇੱਕ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਉਹ ਖਾਣਾ ਵੀ ਪ੍ਰੋਵਾਈਡ ਕਰ ਰਹੇ ਨੇ, ਜਿਸ ਦੇ ਵਿੱਚ ਉਹਨਾਂ ਦੀ ਸਮੁੱਚੀ ਟੀਮ ਲੱਗੀ ਹੋਈ ਹੈ, ਜਿਸ ਦੇ ਵਿੱਚ ਬੀਬੀਆਂ ਵੀ ਆਪਣੇ ਤੌਰ ਤੇ ਸ਼ਾਮਲ ਹੋ ਕੇ ਇਹ ਸੇਵਾ ਨਿਭਾ ਰਹੀਆਂ ਨੇ। ਬੀਬਾ, ਤੁਸੀਂ ਕੀ ਕਹਿਣਾ ਚਾਹੋਗੇ, ਇੰਨਾ ਵੱਡਾ ਉਪਰਾਲਾ ਆਵਲਾ ਪਰਿਵਾਰ ਨੇ ਜਿਹੜਾ ਕੀਤਾ?
ਹਾਂਜੀ, ਬਹੁਤ ਵਧੀਆ ਭਈਆ, ਸਾਰੇ ਇਲਾਕੇ 'ਚ ਪਹਿਲੀ ਵਾਰ ਹੋ ਰਿਹਾ।
ਸੋ ਇਹ ਆਪਣੇ ਲੈਵਲ ਤੇ ਜਿਹੜਾ ਇਹ ਵਲੰਟੀਅਰ ਲੱਗੇ ਹੋਏ ਨੇ ਔਰ ਇਹ ਖਾਣਾ ਜਿਹੜਾ ਲੋਕਾਂ ਨੂੰ, ਸੰਗਤਾਂ ਨੂੰ ਪ੍ਰੋਵਾਈਡ ਕਰਵਾ ਰਹੇ ਨੇ। ਤੁਹਾਨੂੰ ਨਾਲ ਦੀ ਨਾਲ ਲਾਈਵ ਤਸਵੀਰਾਂ ਇਸ ਪੰਡਾਲ ਦੀਆਂ ਦਿਖਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜਾ ਇੱਥੇ ਜਿਹੜਾ ਪਹਿਲਾਂ ਮਹਾਯੱਗ ਕਰਵਾਇਆ ਗਿਆ, ਤੁਸੀਂ ਦੂਰ ਦੇਖ ਰਹੇ ਹੋ ਇੱਕ ਅਯੁੱਧਿਆ ਦਾ ਜਿਹੜਾ ਪੂਰਾ ਨਜ਼ਾਰਾ ਜਿਹੜਾ ਉਹ ਮੈਂ ਕੈਮਰਾਮੈਨ ਨੂੰ ਕਰਾਂਗਾ ਥੋੜਾ ਕਲੋਜ਼ ਕਰਕੇ ਉਸ ਨੂੰ ਦਿਖਾ ਦਿੱਤਾ ਜਾਵੇ। ਸਾਹਮਣੇ ਇੱਕ ਬਿਲਕੁਲ ਜਿੱਦਾਂ ਅਯੁੱਧਿਆ ਦੇ ਵਿੱਚ ਪ੍ਰੋਗਰਾਮ ਉਹ ਲੈ ਕੇ ਗਏ ਸੀ, ਉਸ ਤਰ੍ਹਾਂ ਦਾ ਹੀ ਮਹਾ ਉਪਰਾਲਾ ਜਿਹੜਾ ਮਹਾਯੱਗ ਜਿਹੜੇ ਸਾਬਕਾ ਵਿਧਾਇਕ ਨੇ ਰਮਿੰਦਰ ਆਵਲਾ ਜੀ, ਉਹਨਾਂ ਵੱਲੋਂ ਇਹ ਕਰਵਾਇਆ ਗਿਆ, ਕਿਉਂਕਿ ਕਰੋੜਾਂ ਰੁਪਏ ਦਾ ਖਰਚਾ ਜਿਹੜਾ ਉਹ ਅੱਜ ਨਿੱਜੀ ਤੌਰ ਤੇ ਉਹ ਆਵਲਾ ਪਰਿਵਾਰ ਜਿਹੜੇ ਰਮਿੰਦਰ ਆਵਲਾ ਜੀ ਸਾਬਕਾ ਵਿਧਾਇਕ ਨੇ ਰਹੇ ਨੇ, ਉਹਨਾਂ ਵੱਲੋਂ ਇਹ ਕੀਤਾ ਗਿਆ ਔਰ ਬੜਾ ਵੱਡਾ ਉਪਰਾਲਾ ਔਰ ਇਸ ਦੀ ਦੇਸ਼ ਵਿਦੇਸ਼ ਦੇ ਵਿੱਚ ਚਰਚਾ, ਕਿਉਂਕਿ ਦਸ ਵੀਹ ਵਿਆਹ ਤਾਂ ਬਹੁਤ ਲੋਕ ਕਰਵਾਉਂਦੇ ਨੇ, ਪਰ ਦੋ ਸੌ ਸੋਲਾਂ ਸਮੂਹਿਕ ਵਿਆਹ ਕਰਵਾਉਣੇ ਇੱਕ ਬੜਾ ਵੱਡਾ ਉਪਰਾਲਾ, ਕਿਉਂਕਿ ਇਸ ਤੇ ਕਰੋੜਾਂ ਰੁਪਏ ਖਰਚ ਹੋਏ ਨੇ। ਬੜੇ ਵੱਡੇ ਵੱਡੇ ਜਿਹੜੇ ਸ਼ੈੱਡ ਨੇ ਜਿੱਥੇ ਇਹ ਪ੍ਰੋਗਰਾਮ ਚੱਲ ਰਹੇ ਨੇ, ਖਾਣ ਪੀਣ ਦਾ ਪ੍ਰਬੰਧ ਹੈ ਜਾਂ ਆਨੰਦ ਕਾਰਜਾਂ ਦੀ ਰਸਮ ਹੈ ਜਿਹੜੀ ਉਹ ਅਦਾ ਹੋ ਰਹੀ ਹੈ, ਔਰ ਬੜੇ ਵੱਡੇ ਵੱਡੇ ਜਿਹੜੇ ਇੱਥੇ ਲੋਕ ਪਹੁੰਚੇ ਹੋਏ ਨੇ, ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਹੋਏ ਨੇ। ਔਰ ਗਰੀਬ ਪਰਿਵਾਰ ਜਿਹੜੇ ਸੀ, ਦੋ ਸੌ ਸੋਲਾਂ ਲੜਕੀਆਂ ਦੇ ਵਿਆਹ ਜਿਹੜੇ ਆਵਲਾ ਪਰਿਵਾਰ ਵੱਲੋਂ ਕਰਵਾਏ ਜਾ ਰਹੇ ਨੇ। ਤੁਹਾਨੂੰ
ਹਰ ਚੌਥ ਦੀ ਲਾਭ ਮਨ ਸਹਿਜ ਪਾਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ, ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ, ਨਾਨਕ ਬੋਲੇ, ਨਾਨਕ ਬੋਲੇ। ਹਰ ਪਾਇਆ ਪ੍ਰਭ ਅਬਿਨਾਸੀ।
ਆਵਲਾ ਸਾਹਿਬ, ਐਡਾ ਵੱਡਾ ਮਹਾਯੱਗ ਤੁਸੀਂ ਕੀਤਾ, ਲੜਕੀਆਂ ਦੋ ਸੌ ਤੋਂ ਪਲੱਸ ਤੁਸੀਂ ਸ਼ਾਦੀਆਂ ਕਰਵਾਈਆਂ ਨੇ, ਤੇ ਇੰਨਾ ਵੱਡਾ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਇਹ ਉਪਰਾਲਾ ਜਿਹੜਾ ਕੀਤਾ ਤੁਸੀਂ?
ਜਦੋਂ ਪਾਣੀ ਆਇਆ ਸੀ, ਹੜ੍ਹ ਆਇਆ ਸੀਗਾ, ਜਦੋਂ ਅਸੀਂ ਪਿੰਡਾਂ 'ਚ ਗਏ ਹੈ ਲੋਕਾਂ ਨੂੰ ਮਿਲਣ, ਉਹਨਾਂ ਦੇ ਹਾਲ ਪੁੱਛਣ, ਮਦਦ ਕਰਨ, ਤਾਂ ਸਾਨੂੰ ਉੱਥੇ ਬੀਬੀਆਂ ਨੇ ਕਿਹਾ ਸੀ ਕਿ ਸਾਡੇ ਬੱਚਿਆਂ ਦਾ ਵਿਆਹ ਕੌਣ ਕਰੇ। ਉਦੋਂ ਹੀ ਸਾਡੀ ਟੀਮ ਨੇ ਫੈਸਲਾ ਕੀਤਾ ਸੀ ਕਿ ਅਸੀਂ ਸਾਰੇ ਬੱਚਿਆਂ ਦਾ ਇੱਕ ਸਮੂਹਿਕ ਵਾ- ਵਿਆਹ ਦਾ ਪ੍ਰੋਗਰਾਮ ਰੱਖਾਂਗੇ। ਸਾਰਿਆਂ ਦਾ ਸਹਿਯੋਗ ਮਿਲਿਆ, ਸਾਰੇ ਸਾਥੀ ਆਏ, ਸਾਰਿਆਂ ਨੇ ਬਹੁਤ ਮਨ ਤੋਂ ਸੇਵਾ ਕੀਤੀ ਔਰ ਬਹੁਤ ਵਧੀਆ ਤਰੀਕੇ ਨਾਲ ਸਾਰਾ ਵਿਆਹ ਦਾ ਫੰਕਸ਼ਨ ਜਿਹੜਾ ਉਹ ਪੂਰਾ ਹੋਇਆ।